ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਸੰਡੇ ਦਾ ਦਿਨ। ਪਹਿਲਾਂ ਸਵੇਰ ਤੋਂ ਸਾਰਾ ਦਿਨ ਕੰਮੇ ਨਹੀਂ ਨਿਬੜੇ ਹਨਾ, ਉਦੋਂ ਨੂੰ ਸਿਰ ਨਵਾਇਆ, ਉਸ ਤੋਂ ਪਹਿਲਾਂ ਉਦੋਂ ਨੂੰ ਬੁਖਾਰ ਚੜ੍ਹ ਰਿਹਾ ਸੀਗਾ ਨਾ, ਦਵਾਈ ਦਵਾਈ ਦਿੱਤੀ, ਕੰਮ ਕਾਰ ਨਿਪਟਾਏ, ਬਾਹਰ ਸਾਰੇ ਫੁੱਲ ਬੂਟਿਆਂ ਨੂੰ ਪਾਣੀ ਦਿੱਤਾ ਹਨਾ, ਕੜੀ ਬਣਾਈ, ਕਹਿੰਦਾ ਮੈਂ ਕੜੀ ਚੌਲ ਖਾਣੇ ਆ, ਫਿਰ ਬਣਾਈ ਉਦੋਂ ਵਾਸਤੇ ਕੜੀ, ਕੜੀ ਚੌਲ ਖਾਦੇ ਉਦੋਂ ਨੇ, ਤੇ ਬਾਕੀ ਬਸ ਫਿਰ ਸਾਰਿਆਂ ਵਾਸਤੇ ਕੜੀ ਬਣਾ ਲਈ ਸੀਗੀ ਆਪਾਂ ਨੇ। ਤੇ ਸਾਰੇ ਫਰੂਟਾਂ ਨੂੰ ਫਲਾਂ ਨੂੰ ਪਾਣੀ ਪੂਣੀ ਦੇ ਕੇ ਹਨਾ, ਹੁਣ ਕੁੱਕਰ ਕਰ ਲਈਏ ਜੀ ਵਿਹਲਾ, ਕੁੱਕਰ ਵਿਹਲਾ ਕਰਕੇ ਬਣਾਈਏ ਹੁਣ ਦਾਲ, ਕਿਉਂਕਿ ਕੜੀ ਤਾਂ ਥੋੜੀ ਜਿਹੀ ਹੋਈ, ਸ਼ਾਮ ਦਾ ਨਹੀਂ ਸਰਨਾ ਹੈਗਾ। ਫੇਰ ਕਰਾਂਗੇ ਭਾਂਡੇ ਸਾਫ਼, ਭਾਂਡੇ ਸਾਫ਼ ਕਰਕੇ ਇੰਨੇ ਆਪਾਂ ਮਸਾਲੇ ਦੀ ਤਿਆਰੀ ਕਰ ਲਾਂਗੇ। ਫਿਰ ਉਸ ਤੋਂ ਬਾਅਦ ਮੈਂ ਪਹਿਲਾਂ ਕੁੱਕਰ ਨੂੰ ਕਰ ਲਈ ਸਾਫ਼। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣੀ ਆ, ਦੇਖੋ ਇਹ ਨਾ ਐਡੀ ਐਡੀ ਟਮਾਟਰੀਆਂ ਨੇ, ਬਿਲਕੁਲ ਛੋਟੀਆਂ ਛੋਟੀਆਂ ਜਿਹੀਆਂ, ਆਹ ਦੇਖੋ ਇੰਨੀਆਂ ਇੰਨੀਆਂ ਟਮਾਟਰੀਆਂ ਜਿਹੀਆਂ, ਨਾ ਤਾਂ ਇਹ ਸਬਜ਼ੀ 'ਚ ਪੈਣ ਹਨਾ, ਵੈਸੇ ਸਾਫ਼ ਕਰਕੇ ਪੈ ਜਾਣਗੀਆਂ ਇਹ ਦਾਲ 'ਚ, ਜਿਵੇਂ ਉਹਦੇ ਉਹਦੇ ਵਿੱਚ ਨੂੰ ਪੀਸ ਹੋ ਜਾਣਗੀਆਂ ਇਹ। ਚਲੋ ਦੇਖਦੀ ਹਾਂ, ਸਾਫ਼ ਕਰਕੇ ਕੱਢ ਲੈਂਦੀ ਹਾਂ, ਕਿਉਂਕਿ ਕੁਛ ਵਿੱਚ ਇਹ ਗਲ ਗਈਆਂ, ਕੁਛ ਇਹ ਉਹ ਹੋਈਆਂ ਹੋਈਆਂ ਨੇ। ਲਓ ਜੀ, ਪਹਿਲਾਂ ਭਾਂਡੇ ਨੂੰ ਸਾਫ਼ ਕਰ ਲਈਏ, ਪਹਿਲਾਂ ਤਾਂ ਕੁੱਕਰ ਨੂੰ ਸਾਫ਼ ਕਰਕੇ ਰੱਖਦੀ ਹਾਂ। ਹੁਣ ਉਦਮ ਪਿਆ ਏ ਹਜੇ, ਮੈਂ ਕਿਹਾ ਉਹਨੂੰ ਵੀ ਤੂੰ ਹਨਾ ਘੁੰਮ ਲਿਆ ਬਾਹਰ, ਸਿਰ ਸੁਰ ਵਾਹ ਕੇ ਆਈ ਉਹਦਾ, ਹੁਣ ਨਾਲੇ ਆਪਣਾ ਵਾਹਿਆ ਨਾਲੇ ਉਦਮ ਦਾ ਵਾਹਿਆ। ਕੜੀ ਚੌਲ ਤਾਂ ਫੇਵਰੇਟ ਨੇ ਇਹਦੇ ਹੁਣ, ਪਹਿਲਾਂ ਕੜੀ ਖਾਂਦਾ ਨਹੀਂ ਹੁੰਦਾ ਸੀਗਾ, ਹੁਣ ਕਹਿ ਦੂਗਾ ਮੈਨੂੰ ਤਾਂ ਕੜੀ ਚੌਲ ਦੇ ਦਿਓ। ਕਹਿੰਦਾ ਕੱਲ ਦਿਨ ਸਾਰਾ ਦਿਨ ਰੋਟੀ ਉਹ ਨਹੀਂ ਖਾਧੀ, ਨਾ ਰੋਟੀ ਖਾਧੀ ਨਾ ਦੁੱਧ ਚਾਹ ਪੀਆ, ਫਿਰ ਸ਼ਾਮ ਨੂੰ ਜਾ ਕੇ ਦੋ ਕੁ ਬਿਸਕੁਟ ਮਸਾਂ ਖਾਧੇ ਨੇ, ਸਵੇਰੇ ਸਵੇਰੇ ਰੋਟੀ ਲੱਗ ਗਈ।
ਬਸ ਹੁਣ ਸ਼ਾਮ ਦੀ ਤਿਆਰੀ ਕਰੀਏ। ਪਾਣੀ ਤਾਰ ਕੇ ਮੈਂ ਰੱਖ ਦਈਏ। ਦਾਲ ਆਪਣੀ ਭਿਓਈ ਹੋਈ ਹੈ ਸਵੇਰ ਦੀ। ਦਾਲ ਨੂੰ ਖੁੱਲੇ ਜਿਹੇ ਭਾਂਡੇ 'ਚ ਪਾਉਂਦੀ। ਸੰਡੇ ਵਾਲੇ ਦਿਨ ਤਾਂ ਕੰਮ ਹੀ ਨਹੀਂ ਨਿਬੜਦੇ ਹੈਗੇ, ਕਦੇ ਆਹ ਕਰ ਲਓ, ਕਦੇ ਉਹ ਕਰ ਲਓ। ਅੱਜ ਸਾਡੀ ਝਾੜੂ ਪੋਚੇ ਵਾਲੀ ਵੀ ਨਹੀਂ ਆਈ, ਫਿਰ ਝਾੜੂ ਪੋਚਾ ਹੀ ਮੈਂ ਆਪ ਹੀ ਲਾਇਆ ਅੱਜ, ਨਹੀਂ ਤਾਂ ਅੱਗੇ ਝਾੜੂ ਪੋਚੇ ਵਾਲੀ ਝਾੜੂ ਪੋਚਾ ਲਾ ਦਿੰਦੀ ਹੈ ਹਨਾ। ਆਪਣੇ ਰੱਖੀ ਹੋਈ ਹੈ ਹੈਲਪਰ ਝਾੜੂ ਪੋਚਾ ਲਾਉਣ ਵਾਸਤੇ, ਕਿਉਂਕਿ ਮੈਨੂੰ ਇੱਧਰ ਉੱਧਰ ਜਾਣਾ ਹੁੰਦਾ ਹੈ ਨਾ, ਟਾਈਮ ਨਹੀਂ ਲੱਗਦਾ ਹੈਗਾ, ਇਸ ਕਰਕੇ ਫਿਰ ਮੈਂ ਰੱਖ ਹੀ ਲਈ ਸੀਗੀ। ਲਓ, ਇੰਨੇ ਕੁੱਕਰ ਦੇ ਵਿੱਚ ਰੱਖਤੇ ਆਪਾਂ ਨੇ ਪਾਣੀ ਤੇ ਦਾਲ ਧੋਲੀ। ਦਾਲ ਬਣਾ ਰਹੇ ਆਪਾਂ ਮੂੰਗੀ ਛੋਲੇ ਤੇ ਵਿੱਚ ਦਲੇ ਹੋਏ ਮਾਣੇ। ਭਿਓਈ ਹੋਈ ਦਾਲ ਨਾ ਜਿਹੜੀ ਉਹ ਛੇਤੀ ਬਣ ਜਾਂਦੀ ਹੈ। ਪਹਿਲਾਂ ਤਾਂ ਸਵੇਰੇ ਦਾਲ ਬਣਾਉਣ ਦੀ ਸਲਾਹ ਸੀਗੀ, ਪਰ ਫਿਰ ਉਦੋਂ ਕੜੀ ਚੌਲ ਮੰਗਣ ਲੱਗ ਗਏ, ਫਿਰ ਦਾਲ ਰੱਖਣੀ ਛੱਡ ਦਿੱਤੀ ਵੀ ਚਲ ਸ਼ਾਮ ਨੂੰ ਬਣਾ ਲਾਂਗੇ। ਕੁਛ ਫਿਰ ਤੂੜੀ ਬਣ ਰਹੀ ਸੀਗੀ, ਦੁਪਹਿਰੇ ਕੰਮ ਵਾਲੇ ਲੱਗੇ ਹੋਏ ਸੀਗੇ ਨਾ, ਤਿੰਨ ਚਾਰ ਜਣੇ ਸੀਗੇ, ਉਹਨਾਂ ਨੂੰ ਫਿਰ ਮੈਂ ਕੜੀ ਨਾਲ ਰੋਟੀ ਦੇ ਦਿੱਤੀ ਸੀਗੀ। ਉਦੋਂ ਆ ਜਾ, ਨਿਕਲਿਆ ਬਾਹਰ ਆ ਜਾ ਪੁੱਤ, ਹੁਣ ਤਾਂ ਖੇਡ ਲੈ, ਹੁਣ ਤਾਂ ਠੀਕ ਲੱਗ ਰਿਹਾ ਹੋਣਾ। ਜਿਹੜੀ ਕਾਲੀ ਮਾਹਾਂ ਦੀ ਦਾਲ ਹੈ ਨਾ, ਉਹਦਾ ਸਾਰਾ ਛਿਲਕਾ ਉਤਰ ਗਿਆ। ਹੁਣ ਤਾਂ ਦਾਲ ਨੂੰ ਵੀ ਘੱਟੇ ਸੀਟੀਆਂ ਲੱਗਣਗੀਆਂ।
ਬਸ ਇਹ ਵੀ ਕੱਢ ਦਿੰਦੀ ਹਾਂ, ਸ਼ਾਮ ਵਾਸਤੇ ਕੁਰਸੀ ਤੇ ਤਿਆਰ ਹੋ ਗਈ ਹੈ ਨਾ। ਆ ਜਾ ਬੁਗੜੀ, ਆ ਜਾ, ਫਿਰ ਮੱਛਰ ਹੋ ਜਾਣਾ ਬਾਹਰ, ਸਹੀ ਧੁੱਪ ਹੋ ਜਾ, ਸ਼ਾਮ ਨੂੰ ਮੱਛਰ। ਆ ਜਾ, ਨਿਕਲਿਆ ਬਾਹਰ। ਹੁਣ ਤਾਂ ਨਾ ਮੱਛਰ ਵੀ ਬਹੁਤ ਤਕੜੇ ਤਕੜੇ ਹੋਏ ਹੋਏ ਆ। ਲਓ ਜੀ, ਦਾਲ ਆਪਣੀ ਧੋ ਹੋ ਗਈ, ਨਾਲੇ ਤਾਂ ਹੋ ਗਿਆ ਪਾਣੀ ਗਰਮ ਤੇ ਨਾਲੇ ਦਾਲ ਧੋ ਹੋ ਗਈ। ਕਿਉਂਕਿ ਸ਼ਾਮ ਨੂੰ ਵੀ ਦੋ ਤਿੰਨ ਜਣੇ ਹੋ ਜਾਣੇ ਰੋਟੀ ਵਾਲੇ। ਲਓ ਜੀ, ਹਲਦੀ ਹੈ ਨਹੀਂ, ਹਲਦੀ ਵੀ ਮੈਨੂੰ ਲੱਗਦਾ ਖਤਮ ਹੈ, ਦੇਖ ਕੇ ਆਨੀ ਪਿੱਛੇ ਜੇ ਹੋਈ। ਹੁਣ ਤਾਂ ਵੈਸੇ ਸਰ ਜੂਗਾ ਇਹਦੇ ਨਾਲ, ਨਹੀਂ ਫਿਰ ਲਿਆ ਹੋਊਗੀ ਕੱਲ੍ਹ ਨੂੰ। ਨਮਕ ਵੀ ਕੱਢਣਾ ਪਊਗਾ। ਕਹਿੰਦੇ ਜੇ ਨਮਕ ਸੁੰਘ ਕੇ ਪਾਈਏ ਨਾ ਤਾਂ ਜ਼ਿਆਦਾ ਨਾ ਹੋਵੇ ਨਾ ਘੱਟ ਹੋਵੇ, ਸੁੰਘ ਕੇ ਪਾਉਣਾ ਚਾਹੀਦਾ ਹੈ ਨਮਕ। ਮੈਂ ਕਈ ਵਾਰੀ ਇਹ ਟੋਟਕਾ ਅਪਣਾਇਆ ਵੀ ਹੋਇਆ ਹੈ, ਮੈਂ ਇੱਦਾਂ ਹੀ ਪਾਉਂਦੀ ਹਾਂ ਸੁੰਘ ਕੇ, ਫਿਰ ਨਮਕ ਘੱਟ ਵੱਧ ਨਹੀਂ ਹੁੰਦਾ ਹੈਗਾ।
ਲਓ ਜੀ, ਕੁੱਕਰ ਦੀ ਲਾ ਦਿੱਤੀ ਹੁਣ ਸੀਟੀ। ਹਲਦੀ ਲਿਆਉਂਗੀ ਫਿਰ ਪਿੱਛੋਂ ਕੱਢ ਕੇ। ਫਿਲਹਾਲ ਪਹਿਲਾਂ ਇੱਥੇ ਕੰਮ ਕਾਰ ਨਿਪਟਾਈਏ। ਵੈਸੇ ਆਪਣੇ ਤੂੜੀ ਦਾ ਵੀ ਅੱਜ ਜਾਂ ਕੱਲ੍ਹ ਚ ਨਿਬੜ ਜਾਣਾ ਹੈ। ਫਸਲਾਂ ਸਾਰੀਆਂ ਸਾਂਭ ਹੋ ਗਈਆਂ। ਲਓ ਜੀ, ਸੀਟੀ ਵੱਜ ਜੂਗੀ ਇੰਨੀ। ਜੇ ਬੁਲਾ ਲੈ ਤਨਵੀਤ ਨੂੰ, ਦੋਏ ਜਣੇ ਖੇਡ ਲਓ। ਅੱਜ ਤਾਂ ਉਹ ਵੀ ਵਿਹਲੀ ਹੋਣੀ। ਲਓ ਜੀ, ਜਿੰਨੀ ਦੇਰ ਚ ਸੀਟੀ ਵੱਜਦੀ ਹੈ, ਉਨੀ ਦੇਰ ਚ ਭਾਂਡੇ ਮਾਂਜਦੀ ਹਾਂ। ਤੇ ਮੰਮੀ ਛਿੱਲ ਰਹੇ ਨੇ ਲਸਣ ਪਿਆਜ਼, ਮਸਾਲਾ ਤਿਆਰ ਕਰ ਰਹੇ ਨੇ। ਵਧੀਆ ਖੇਤ ਵੀ ਸੁੱਕ ਗਏ। ਆ ਜਾ, ਆ ਜਾ, ਬਾਹਰ ਆ ਜਾ। ਇਹਨਾਂ ਬਿਮਾਰ ਹੋ ਕੇ ਨਿਆਣੇ ਜਮਾ ਲਿੱਦੜ ਜੇ ਹੋ ਜਾਂਦੇ ਨੇ। ਵੀਹ ਵਾਰੀ ਕਹੋ ਇਹਨਾਂ ਨੂੰ ਤਾਂ ਸੁਣਦਾ ਹੈ। ਸੌਂ ਗਿਆ ਫਿਰ ਖਾ ਕੇ ਚੌਲ ਚੂਲ ਨਾ ਨਹਾ ਕੇ। ਹੁਣ ਖਵਾਇਆ ਸੀ ਮੈਂ ਇਹਨੂੰ ਸਾਢੇ ਕੁ ਪੰਜ ਵਜੇ, ਸਾਢੇ ਕੁ ਪੰਜ ਵਜੇ ਖਵਾ ਕੇ ਫਿਰ ਆਇਆ ਜੀ।
ਉਦਮ ਆ ਜਾ। ਪਤਾ ਕਿਆ ਕਹੋ ਜੀ, ਅਸੀਂ ਭਈਏ ਨੂੰ ਚੌਲ ਬਣਾ ਕੇ ਦੇ ਦਿੰਦੇ ਸ਼ਾਮ ਨੂੰ, ਕਹਿੰਦੇ ਤੁਸੀਂ ਭਈਏ ਨੂੰ ਬੜੇ ਚੌਲ ਬਣਾ ਬਣਾ ਕੇ ਦਿੰਦੇ, ਮੈਨੂੰ ਚੌਲ ਨਹੀਂ ਦਿੰਦੇ ਬਣਾ ਕੇ। ਇਹੋ ਜਿਹਾ ਤਾਂ ਉਦਮ ਹੈ। ਗਰਮੀ 'ਚ ਤਾਂ ਨਾ ਗਲਾਸ ਵੀ ਪਾਣੀ ਪੀ ਪੀ ਕੇ ਪੀ ਪੀ ਕੇ ਸਾਰਾ ਦਿਨ ਟੋਕਰਾ ਭਾਂਡੇ ਵਾਲਾ ਖਾਲੀ ਹੋ ਜਾਂਦਾ, ਕਿਉਂਕਿ ਜਿਹੜਾ ਵੀ ਆਂਦਾ ਪਾਣੀ ਪੀ ਕੇ ਗਲਾਸ, ਜਿਹੜਾ ਆਉਂਦਾ ਪਾਣੀ ਪੀ ਕੇ ਗਲਾਸ ਚੱਕ ਕੇ। ਲੋ ਜੀ, ਸੀਟੀ ਵੱਜ ਰਹੀ ਹੈ ਤੇ ਉਹਨੇ ਆਪਾਂ ਮਸਾਲਾ ਪੀਸ ਲੈਂਦੇ ਹਾਂ। ਮਾਈਕ੍ਰੋਵੇਵ ਅਸੀਂ ਰੱਖਿਆ ਤਾਂ ਹੋਇਆ, ਪਰ ਅਸੀਂ ਚਲਾਉਂਦੇ ਨਹੀਂ ਹੈਗੇ, ਕਿਉਂਕਿ ਇਹਦਾ ਪਾਵਰ ਪਲੱਗ ਨਾ ਹੋ ਗਿਆ ਹੈ। ਮੈਂ ਲਾਇਆ ਸੀਗਾ ਲਿਆਣ ਕੇ, ਸਰਦਾਰ ਜੀ ਪਤਾ ਨੀ ਕਿੱਧਰ ਚੱਕ ਗਏ। ਫਿਰ ਨਵਾਂ ਲੈ ਕੇ ਆਉਂਗੀ ਹੋਰ, ਕਦੇ ਕਦਾਰ ਚਲੋ ਕੰਮ ਆ ਜਾਂਦਾ ਇਹ। ਲਓ, ਮਸਾਲਾ ਪੀਸ ਹੋ ਗਿਆ। ਕਈ ਲੋਕ ਨਾ ਤੜਕੇ ਦੇ ਵਿੱਚ ਬਹੁਤ ਜ਼ਿਆਦਾ ਤੇਲ ਪਾਉਂਦੇ, ਪਰ ਅਸੀਂ ਸਿਰਫ ਤੜਕੇ ਦੇ ਵਿੱਚ ਅੱਧੀ ਕੁ ਕੜਛੀ ਤੋਂ ਉੱਪਰ ਪਾਉਂਦੇ ਹਾਂ, ਜ਼ਿਆਦਾ ਤੇਲ ਨਹੀਂ ਪਾਉਂਦੇ ਹੈਗੇ ਤੜਕੇ ਦੇ ਵਿੱਚ। ਆ ਗਏ ਬਾਹਰ। ਹੂੰ ਬਿਮਾਰ ਹੋ ਗਏ ਮੈਂ ਤੁਹਾਡਾ ਘੁੰਮ ਘੁੰਮ ਹੀ ਜਾਇਆ ਮੈਂ ਕਰਨ। ਪੋਹਾ ਬਣਾ ਕੇ ਦਵਾਂ ਉਦੋਂ। ਸੀਟੀ ਪਤਾ ਨਹੀਂ ਕਿਆ ਕਰੀ ਜਾ ਰਹੀ ਹੈ। ਇਹ ਦੁੱਧ ਵੀ ਗਰਮ ਹੋ ਜਾਣਾ ਤਾਂ ਮੈਨੂੰ ਲੱਗਦਾ। ਚੱਜ ਨਾਲ ਤਾਂ ਵੱਜੀ ਨਹੀਂ ਰਹੀ ਹੈਗੀ, ਪਹਿਲਾਂ ਉਹ ਵੱਜ ਰਹੀ ਸੀਗੀ, ਪਾਣੀ ਜਿਹਾ ਨਿਕਲ ਰਿਹਾ ਸੀਗਾ। ਮਸਾਲੇ ਦਾ ਵੈਸੇ ਆਪਾਂ ਦਾਲ ਸਬਜ਼ੀ ਦੇ ਜਿੰਨਾ ਘੱਟ ਤੋਂ ਘੱਟ ਤੇਲ ਦਾ ਘਿਓ ਖਾਵਾਂਗੇ ਨਾ, ਵੈਸੇ ਤੁਸੀਂ ਜ਼ਿਆਦਾਤਰ ਤਾਂ ਤੇਲ ਦੇ ਤੜਕਾ ਲਾਇਆ ਕਰੋ, ਜੇ ਤੁਸੀਂ ਦੇਸੀ ਘਿਓ ਦਾ ਲਾਉਂਦੇ ਤਾਂ ਦੇਸੀ ਘਿਓ ਦਾ ਲਾ ਲਿਆ ਕਰੋ, ਪਰ ਘੱਟ ਤੋਂ ਘੱਟ ਪਾਇਆ ਕਰੋ।
ਪਤਾ ਨਹੀਂ ਕਿਆ ਹੋ ਗਿਆ ਹੁਣ। ਰੋਕ ਰੋਕ ਰੱਖਦੇ ਹਾਂ ਪੰਜ ਕੁ ਮਿੰਟ, ਇੰਨੇ ਮੈਂ ਆਟਾ ਛਾਣ ਲੈਂਦੇ, ਇੰਨੇ ਮਸਾਲਾ ਭੁੰਨ ਹੋਊਗਾ। ਜਦ ਤਿੰਨ ਚਾਰ ਸੀਟੀਆਂ ਤੇ ਲੱਗ ਗਈਆਂ, ਇੰਨੇ ਤਾਂ ਭਿਉਣੇ ਨਾ ਪਈ ਹੈਗੀ ਦਾਲ। ਕੁਛ ਫਿਰ ਤੜਕ ਕੇ ਦੇਖ ਲਾਂਗੇ, ਤੜਕ ਕੇ ਲਗਾ ਲਾਂਗੇ। ਲਓ ਜੀ, ਮਸਾਲਾ ਭੁੰਨ ਲੈਂਦਾ, ਐਨੇ ਮੈਂ ਆਟਾ ਲਿਆਉਂਦੀ ਹਾਂ ਛਾਣ ਕੇ। ਲਓ ਜੀ, ਤੜਕਾ ਹੋ ਗਿਆ ਆਪਣਾ ਇੱਧਰ ਤੇ ਆਟਾ ਆਪਾਂ ਨੇ ਗੁੰਨ ਲਿਆ ਤੇ ਬਸ ਹੁਣ ਪਾ ਦਾਂਗੇ ਦਾਲ ਤੜਕੇ ਦੇ ਵਿੱਚ। ਦੇਖਦੇ ਹਾਂ ਜੇ ਲੋੜ ਹੋਈ ਦੁਬਾਰੇ ਫੇਰ ਸੀਟੀ ਲਵਾ ਦਾਂਗੇ, ਨਹੀਂ ਤਾਂ ਨਾ ਸਹੀ। ਤੜਕਾ ਤਾਂ ਐਨ ਭੁੰਨ ਹੋ ਗਿਆ। ਬਸ ਰੋਟੀ ਰੋਟੀ ਤਾਰ ਲੈਣ, ਤਾਰਨੀ ਰਹਿ ਜੂਗੀ। ਰੋਟੀ ਤਾਰਾਂਗੇ ਆਪਾਂ ਉਦੋਂ ਹੀ ਜਦੋਂ ਖਾਣ ਦਾ ਟਾਈਮ ਹੋਊਗਾ ਨਾ, ਸੱਤ ਵਜ ਗਏ। ਰੋਟੀ ਤਾਂ ਸਾਡੇ ਸਾਜਰੇ ਨਹੀਂ ਖਾਂਦੇ ਹੈਗੇ, ਸਾਡੇ ਰੋਟੀ ਖਾਂਦੇ ਆ ਲੇਟ, ਕੁਛ ਤੂੜੀ ਦੇ ਸੀਜ਼ਨ ਕਰਕੇ ਹੈ ਨਾ, ਕੰਮ ਕਾਰ ਕਰਕੇ। ਦਾਲ ਤਾਂ ਵੈਸੇ ਬਣ ਗਈ ਹੈ, ਭਿਓਈ ਹੋਣ ਕਰਕੇ ਨਾ ਛੇਤੀ ਬਣ ਗਈ ਦਾਲ। ਲਓ ਜੀ, ਦਾਲ ਤਾਂ ਐਨ ਬਣ ਗਈ ਖੋਏ ਵਰਗੀ। ਬਸ ਥੋੜ੍ਹੀ ਜਿਹੀ ਕੁ ਸੇਕ ਲਵਾਵਾਂਗੇ ਆਪਾਂ ਇਹਨੂੰ, ਜ਼ਿਆਦਾ ਸੇਕ ਨਹੀਂ ਲਵਾਉਂਦੇ ਹੈਗੇ। ਲਓ ਜੀ, ਬਸ ਜਿਹੜੀ ਖਾਈ ਜਾਊਗੀ ਖਾਈ ਜਾਊਗੀ, ਬਾਕੀ ਕੱਢ ਕੇ ਆਪਾਂ ਰੱਖ ਦਾਂਗੇ। ਕੁੱਕਰ ਹੋ ਜਾਊਗਾ ਸਾਫ਼। ਘੱਟ ਕਰ ਲੈਂਦੇ ਹਾਂ ਗੈਸ ਨੂੰ, ਘੱਟ ਕਰਕੇ ਰਝਾ ਦਿੰਦੇ ਹਾਂ। ਲਓ ਜੀ, ਹੁਣ ਘੁੰਮ ਕੇ ਆਈਏ ਬਾਹਰ ਨੂੰ। ਕੰਮ ਕਾਰ ਹੋ ਗਿਆ ਆਪਣਾ ਸੈੱਟ। ਉਹ ਕੌਣ ਘੁੰਮਾ ਰਿਹਾ ਹੈ?
ਖਾਸਾ ਔਖਾ ਹੋ ਰਹੇ हैं, खेल रहे हैं, क्या खेल रहे हैं? ਬਾਹਰ ਆ ਜਾਓ, ਅੰਦਰ ਦਾ ਸਵੇਰ ਕੇ ਬੜੇ ਬੈਠੇ हैं। ਲੋ ਜੀ, ਅਸੀਂ ਦਰਾਣੀ ਜਠਾਣੀ ਨੇ ਕੰਮ ਕਾਰ ਸਾਰੇ ਨਵੇੜ ਤੇ ਹੁਣ ਅਸੀਂ ਚੱਲੀਆਂ ਸੈਰ ਸਪਾਟੇ ਵਰਨ ਨੂੰ। ਇੱਧਰ ਸਾਰੇ ਫੁੱਲ ਬੂਟਿਆਂ ਨੂੰ ਪਾਣੀ ਦੇ ਦਿੱਤੇ ਸੀ। ਦੇਖ ਲੈ ਪਾਣੀ ਸਪਿੰਦਰ ਇੰਨਾ ਖੜਾ ਹੈ ਦਾ ਉਰੇ, ਦੇਖ ਤੈਨੂੰ ਦਿਖ ਰਿਹਾ ਪਾਣੀ ਦਾ ਨਾਮੋ ਨਿਸ਼ਾਨ? ਸਿਰਫ ਹਲਕੀ ਹਲਕੀ ਗਿੱਲ ਗਿੱਲ ਜੀ ਰਹਿ ਗਈ।
ਹਾਂ, ਕੱਲ ਕਿੰਨਾ ਪੂਰਾ ਟੋਬਾ ਖੜਿਆ ਤਾ।
ਕੱਲ ਵੀ, ਅੱਜ ਸਵੇਰੇ ਵੀ।
ਹਾਂ ਸੱਚ, ਅੱਜ ਸਵੇਰੇ ਵੀ ਦੇ ਤੇ ਮੈਂ ਉੱਪਰ ਚੜੀ।
ਹਾਂ, ਅੱਜ ਸਵੇਰੇ ਬਹੁਤ ਪਾਣੀ ਦੇਤਾ, ਦੇਖ ਲੈ। ਆ ਇਹਨਾਂ ਨੂੰ ਵੀ ਦੇ ਤਾ ਇੱਧਰ ਨੂੰ। ਉਹ ਫੁੱਲ ਲੈ ਜੀ ਪੱਟ ਕੇ ਲੈ ਜਣੇ ਆ ਹੋਰ ਜੇ। ਇੱਧਰ ਤੂੜੀ ਉਤਰ ਰਹੀ ਹੈ ਆਪਣੇ। ਚਲੋ ਚੱਲੀਏ।
ਪਹਾੜ ਲੱਗ ਰਿਹਾ ਪੂਰਾ ਰੇਗਿਸਤਾਨ ਲੱਗ ਰਿਹਾ ਜਦ ਤੁਸੀਂ ਦੇਖ ਆ ਰਹੇ ਤੇ।
ਹੈਂ? ਨਹੀਂ, ਤੈਨੂੰ ਵੀ ਤਾਂ ਸੂਟ ਸੋਹਣਾ ਲੱਗ ਰਿਹਾ ਹੈ।
ਹਲੇ ਸਵਲਵਾ
ਐਵੇਂ ਪਲਾ ਉਹ ਕਲੀਆ ਸਲਵਾਰ ਸੀ, ਹੁਣ ਇਹਨੇ ਪਲਾਜ਼ੋ ਪਾ ਲਿਆ ਇਸ ਨਾਲ।
ਠੀਕ ਹੈ, ਮੈਂ ਕਹਿ ਰਹੀ ਤੀ ਮੈਂ ਖਾਸਾ ਲਿਆਂਦੀਆਂ ਸਾਰੀਆਂ ਸਿਉਂਦੀਆਂ, ਦੋਏ ਕੁੜੀਆਂ ਦੋਏ ਆਪਣਾ ਹਨਾ।
ਹਾਲ ਬਲਾ।
ਟੋਮੀ ਉਹ ਬੈਠੇ ਆ।
ਕੋਈ ਮੈਂ ਹੋਰ ਸੂਟ ਲੈ ਆਉਂਗੀ।
ਉਹਦਾ ਫਰੈਂਡ ਨਵਾਂ ਟੋਮੀ ਦਾ ਪੂਰੂ ਪੂਰ ਦਾ ਛੋਟੇ ਨਿਆਣੇ
ਉੱਥੇ ਤੇ ਲੈ ਆਉਂਗੀ ਜਿੱਥੇ ਮਾਮੀ ਜੀ ਨਾਲ ਦਵਾਏ ਆ ਤੁਹਾਡੇ ਖਾਣੇ।
ਆਹੋ, ਉੱਥੇ ਤੇ ਲਿਆਉਂਗੇ ਨਾ।
ਭਜਾ ਦਿਆ।
ਲੋ ਜੀ, ਅੱਜ ਆਇਆ ਸੀਗਾ ਝਾੜੂ ਦੇਣ ਵਾਲਾ ਅੰਕਲ ਹਨਾ, ਰੜਕੇ ਤੇ ਆਪਾਂ ਨੇ ਰੜਕੇ ਲੈ ਲਏ ਹਨਾ। ਉਦਮ ਹੁਣ ਠੀਕ ਹੈ, ਪਹਿਲਾਂ ਨਾਲੋਂ ਫਰਕ ਹੈ। ਅਸੀਂ ਮੱਥਾ ਟੇਕ ਕੇ ਆਏ ਹਨਾ ਮਾੜੀ ਚ। ਦਿਖਾ ਕਿੱਥੇ ਲੈ ਇਧਰ ਤੇਰੀ। ਹਾਂ, ਉਹ ਜਾ ਰਹੀ ਹੈ ਏਡੀ ਦੂਰ ਤੱਕ। ਤਨਵੀਰ ਤਾਂ ਤੇਰੀ ਕੁੱਤਿਆਂ ਦੇ ਬਹੁਤ ਡਰ ਏ, ਡਰਪੋਕ ਹੈ ਉਹ ਤਾਂ ਸਿਰੇ ਕੀ। ਆਹ ਰੜਕੇ ਲਏ ਸੀਗੇ ਆਪਾਂ ਨੇ, ਧੁੱਪ ਚ ਸੁਕਾ ਲਏ, ਹੁਣ ਚੱਕ ਕੇ ਇਹਨਾਂ ਨੂੰ ਅੰਦਰ ਰੱਖ ਦੂੰਗੀ ਮੈਂ।
ਇੱਧਰ ਆ ਜਾ।
ਬਣਾਏ ਸਟਾਰ
ਆ ਕੁੜੀ ਦਾ ਸੂਟ ਕੁੜੀ ਕੀ ਮੰਮਾ ਨੇ ਸੀਏ ਹੈ।
ਉਹ ਮੈਂ ਤਾਰ ਕੇ ਆ ਗਿਆ ਹਜੇ।
ਦਾਦੀ ਨੇ।
ਕਿਆ ਖੇਡਣ ਲੱਗੇ ਹੋਏ ਥਮੇ? ਹੈਂ ਹੈਂ ਹੈਂ?
ਦੁਬਈ ਦੁਬਈ ਪੁੱਪੂ ਬਾਈ ਪੁੱਪੂ ਬਾਈ ਪੁੱਪੂ ਬਾਈ ਪੁੱਪੂ ਬਾਈ ਪੁੱਪੂ ਬਾਈ ਦੇ ਪੁੱਪੂ ਬਾਈ
ਉਹ ਕਿਆ ਹੋਇਆ? ਉਹ ਕਿਆ ਹੁੰਦਾ ਏ? ਫੁੱਟਬਾਲ। ਅੱਛਾ, ਖੇਡ ਲਓ ਫਿਰ,
ਪੁੱਪੂ ਬਾਈ ਪੁੱਪੂ।
ਖੇਡ ਲਓ ਫਿਰ। ਮੈਂਗੋ ਖਾਣਾ? ਖਾਣਾ ਮੈਂਗੋ ਸ਼ੇਕ ਪੀਣਾ?
ਸ਼ੇਕ ਪੀ ਲੂਗੇ।
ਬਣਾ ਕੇ ਲੈ ਕੇ ਆਵਾਂ ਫਿਰ, ਪੀਉਂਗੇ?
ਉਧਰ ਪੀਣਾ
ਊਧਮ ਤਾਂ ਕੁਛ ਨਹੀਂ ਖਾ ਰਿਹਾ ਹੈਗਾ ਬਿਮਾਰ ਹੋ ਕੇ। ਇਹਨੇ ਮੈਂਗੋ ਵੀ ਨਹੀਂ ਖਾਇਆ, ਐਂ ਪਏ ਆ। ਹੂੰ
ਇਹਨੂੰ ਤਾਂ ਖਾਣਾ ਚਾਹੀਦਾ ਫਰੂਟ।
ਹੋਰ ਫਰੂਟ ਕਿੱਥੇ? ਫਰੂਟ ਤਾਂ ਹਮੇ ਲੈਣ ਨੇੜੇ ਨੂੰ ਲੰਘਣ ਦਿੰਦੇ।
ਉਹ ਅੱਜ ਫਰੂਟ, ਓਏ ਅੱਜ ਫਰੂਟ ਹੈ ਬੜੀ ਮੰਮਾ, ਅੱਜ ਫਰੂਟ ਹੈ, ਫਰੂਟ ਖਾਇਆ ਸੀ, ਅਨਾਰ ਖਾਇਆ, ਪਪੀਤਾ ਖਾਇਆ, ਮੈਂਗੋ ਖਾਇਆ।
ਐਨੇ ਫਰੂਟ ਲਿਆਵਾਂ ਮੈਂ ਇਸ ਵਾਸਤੇ, ਦੇਖ ਲੈ। ਦੇਖ ਲੈ। ਦੇਖ ਲੈ, ਉਹ ਖਾਂਦਾ ਨਹੀਂ ਮੇਰੇ ਵਾਲੇ ਜਮਾ ਵੀ।
ਅੱਜ ਵੀ ਰੋਜ਼ ਖਾ ਲਵਾਂ।
ਐਂ ਕਿ ਚੀਜ਼ਾਂ ਪਈਆਂ ਪਈਆਂ ਗਲ ਜਹਾਂ ਪਰ ਖਾਣੀਆਂ ਨਹੀਂ ਹੁੰਦੀਆਂ।
ਤੂੰ ਹਮੇ ਤਾਂ ਲੈ ਕੇ ਆਂਦੇ ਫਰੂਟ, ਅਸੀਂ ਲੈ ਕੇ ਵੀ ਨਹੀਂ ਆਉਂਦੇ ਜ਼ਿਆਦਾਤਰ।
ਹਾਂ, ਇਹ ਕੀ ਮੰਮਾ ਰੋਜ਼ ਦਵਾ ਕੇ ਲਿਆਵਾ ਇਹਨੂੰ ਫਰੂਟ।
ਤਾਂ ਇਹ ਖਾਂਦਾ ਵੀ ਨਹੀਂ।
ਫਿਰ ਖਾਂਦਾ ਨਹੀਂ, ਦੇਖ ਲੈਣਾ ਜਾਂ ਚਮਲ ਗਿਆ ਹੈਨਾ।
ਇਹਦੇ ਫਲਾਵਰ। ਅੱਜ ਅੱਜ ਬੂਜੀ ਦਾ ਬਰਥਡੇ ਤਾਂ।
ਪੱਖਾ ਲਾ ਦੋ।